ਦੋਸਤੋ, ਰਚਨਾ ਹੈ ਵਾਪਸੀ। ਵੇਖੀਂ ਸੱਜਣਾ, ਕਿੰਨਾ ਚੰਗਾ ਹੁੰਦਾ ਹੈ ਕਿਸੇ ਮਨੁੱਖ ਦਾ ਖੂਹ ਦਾ ਡੱਡੂ ਬਣਿਆ ਰਹਿਣਾ। ਵੇਖੀਂ ਸੱਜਣਾ, ਕਿੰਨਾ ਚੰਗਾ ਹੁੰਦਾ ਹੈ ਕਿਸੇ ਮਨੁੱਖ ਦਾ ਖੂਹ ਦਾ ਡੱਡੂ ਬਣਿਆ ਰਹਿਣਾ। ਤੂੰ ਆਇਓਂ ਤੇ ਨਾਲੇ ਕਿਹਾ, ਤੂੰ ਆਇਓਂ ਤੇ ਨਾਲੇ ਕਿਹਾ, ਚੱਲ ਨਿਕਲ ਇਸ ਥਾਂ ਤੋਂ ਤੇ ਵੇਖ ਦੁਨੀਆ ਕਿੰਨੇ ਰੰਗ ਦੀ ਹੈ। ਤੂੰ ਆਇਓਂ ਤੇ ਨਾਲੇ ਕਿਹਾ, ਚੱਲ ਨਿਕਲ ਇਸ ਥਾਂ ਤੋਂ ਤੇ ਵੇਖ ਦੁਨੀਆ ਕਿੰਨੇ ਰੰਗ ਦੀ ਹੈ, ਕਿੰਨੀ ਖੂਬਸੂਰਤ ਹੈ। ਤੇ ਮੈਂ ਵੀ ਏਡੀ ਉੱਚੀ ਛਾਲ ਮਾਰ ਦਿੱਤੀ, ਤੇ ਮੈਂ ਵੀ ਏਡੀ ਉੱਚੀ ਛਾਲ ਮਾਰ ਦਿੱਤੀ, ਸਭ ਵਲਗਣਾਂ ਦੇ ਉੱਪਰੋਂ ਦੀ, ਤੇ ਹੌਲੀ ਹੌਲੀ ਇਹ ਦੁਨੀਆ ਦਿਸਣ ਲੱਗੀ ਕੁਝ ਰੰਗਾਂ ਦੀ, ਤੇਰੇ ਰੰਗ ਵਾਂਗਰਾਂ ਹੀ। ਤੇ ਮੈਂ ਵੀ ਉੱਚੀ ਛਾਲ ਮਾਰ ਦਿੱਤੀ ਸਭ ਵਲਗਣਾਂ ਦੇ ਉੱਪਰੋਂ ਦੀ, ਤੇ ਹੌਲੀ ਹੌਲੀ ਇਹ ਦੁਨੀਆ ਦਿਸਣ ਲੱਗੀ ਕੁਝ ਰੰਗਾਂ ਦੀ, ਤੇਰੇ ਰੰਗ ਵਾਂਗਰਾਂ ਹੀ। ਸਮਾਂ ਬੀਤਿਆ ਤੇ ਪਤਾ ਨਹੀਂ ਫਿਰ ਤੈਨੂੰ ਕੀ ਹੋਇਆ, ਤੇਰੇ ਅਤੇ ਦੁਨੀਆ ਦੇ ਰੰਗ ਫਿੱਕੇ ਤੇ ਬੇਰੰਗ ਹੋਣ ਲੱਗੇ। ਸਮਾਂ ਬੀਤਿਆ ਤੇ ਪਤਾ ਨਹੀਂ ਫਿਰ ਤੈਨੂੰ ਕੀ ਹੋਇਆ, ਤੇਰੇ ਅਤੇ ਦੁਨੀਆ ਦੇ ਰੰਗ ਫਿੱਕੇ ਤੇ ਬੇਰੰਗ ਹੋਣ ਲੱਗੇ। ਹੁਣ ਮੇਰਾ ਜੀ ਕਰਦਾ ਕਿ ਮੈਂ ਫਿਰ ਉੱਥੇ ਹੀ ਨਿਰਾਸ਼ਤਾ ਦੇ ਖੂਹ ਵਿੱਚ ਡੂੰਘੀ ਛਾਲ ਮਾਰ ਜਾਵਾਂ। ਹੁਣ ਮੇਰਾ ਜੀ ਕਰਦਾ ਕਿ ਮੈਂ ਫਿਰ ਉੱਥੇ ਹੀ ਨਿਰਾਸ਼ਤਾ ਦੇ ਖੂਹ ਵਿੱਚ ਡੂੰਘੀ ਛਾਲ ਮਾਰ ਜਾਵਾਂ, ਬਸ ਇੱਦਾਂ ਹੀ। ਤੇ ਹੁਣ ਤੂੰ ਨਾ ਆਵੀਂ ਮੈਨੂੰ ਕੋਈ ਝਾਂਸਾ ਦੇਣ ਵਾਸਤੇ, ਨਾ ਕਿਸੇ ਪਗਡੰਡੀਆਂ ਤੇ ਦੁਬਾਰਾ ਤੋਰਨ ਵਾਸਤੇ। ਤੇ ਹੁਣ ਤੂੰ ਨਾ ਆਵੀਂ ਮੈਨੂੰ ਕੋਈ ਝਾਂਸਾ ਦੇਣ ਵਾਸਤੇ, ਨਾ ਕਿਸੇ ਪਗਡੰਡੀਆਂ ਤੇ ਤੋਰਨ ਵਾਸਤੇ। ਉੱਥੇ ਬੜਾ ਹੀ ਆਨੰਦ ਹੈ ਜਿੱਥੇ ਮੈਂ ਪਹਿਲਾਂ ਰਹਿੰਦਾ ਸੀ, ਜਿੱਥੇ ਮੈਂ ਪਹਿਲਾਂ ਰਹਿੰਦਾ ਸੀ। ਧੰਨਵਾਦ।